ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਜੁਡੀਸ਼ੀਅਲ ਕੰਪਲੈਕਸ, ਮਤਲਬ ਕੋਰਟ ਦਿਖਾਉਣੀ ਚਾਹੁੰਦੇ ਆ। ਗਾਣੇ ਬੜੇ ਬਣੇ ਆ ਕਿ ਜਦੋਂ ਪੈਂਦੀ ਐ ਤਰੀਕ ਕਿਸੇ ਜੱਟ ਦੀ ਤੇ ਕਚਹਿਰੀਆਂ 'ਚ ਮੇਲੇ ਲੱਗਦੇ। ਤੇ ਕੱਲ੍ਹ ਪਰਸੋਂ ਨਾ ਜਿਹੜਾ ਗਿੱਲ ਮਾਣੂਕੇ ਸੀ, ਉਹਨੇ ਵੀ ਗਾਣਾ ਗਾਇਆ ਸੀ, ਕਹਿੰਦਾ ਪਰਚੇ ਦੀ ਕੀ ਗੱਲ ਆ ਕਿ ਮਰਦਾਂ ਤੇ ਹੀ ਪੈਂਦੇ ਐ, ਹੈਂ। ਤੇ ਜਦੋਂ ਬਾਈ ਜੀ ਉਹਨੇ ਕਿਸੇ ਜਿੰਮ ਟ੍ਰੇਨਰ ਤੇ ਤਾਣ ਲਈ ਨਾ, ਜਿੰਮ ਟ੍ਰੇਨਰ ਤੇ ਤਾਣ ਲਈ ਆਪਦੀ ਪਿਸਤੌਲ, ਤਾਂ ਅਗਲਿਆਂ ਨੇ ਕੀ ਕਰਿਆ, ਮੜ੍ਹਤਾ ਤੇ ਉਹਦੇ ਤੇ, ਗਿੱਲ ਮਾਣੂਕੇ ਤੇ ਪਰਚਾ ਹੋ ਗਿਆ ਮਿੱਤਰੋ। ਤਾਂ ਉਹ ਗੱਲ ਆ ਜਿਹੜੀ ਕਚਹਿਰੀ ਤੁਹਾਨੂੰ ਮੈਂ ਦਿਖਾ ਰਿਹਾ ਉਹ ਅੱਗੇ। ਇੱਥੇ ਯਾਰੋ ਕੋਈ SDM ਦੇ ਆਉਂਦਾ ਹੈ, ਕੋਈ ਵਿਚਾਰਾ ਤਹਿਸੀਲਦਾਰ ਦੇ ਆਉਂਦਾ ਹੈ। ਖਰਚੇ ਵੱਧ ਗਏ, ਲੋਕਾਂ ਨੇ ਲਿਮਟਾਂ ਬਣਾ ਲਈਆਂ, ਮਤਲਬ ਵੱਡੀਆਂ ਵੱਡੀਆਂ ਗੱਲਾਂ ਹੋ ਗਈਆਂ। ਇਹ ਵੀ ਇੱਕ ਯਾਰੋ ਕਾਰਨ ਹੈ ਕਰਜ਼ੇ ਦਾ, ਹੈਂ। ਫਿਰ ਅੱਗੇ ਵਸੀਕਾ ਨਵੀਸ, ਫਿਰ ਅੱਗੇ ਜਿਹੜੇ ਫੱਟੇ ਰੱਖੇ ਆ ਉਹਨਾਂ ਨੇ, ਫਿਰ ਆ ਬਾਈ ਜਿਹੜੇ ਹੁੰਦੇ ਆ ਇਹਦੇ ਵਾਲੇ ਯਾਰ, ਪਾਰਕਿੰਗ ਵਾਲੇ, ਇਹਨਾਂ ਦਾ ਕੰਮ ਚੱਲਦਾ ਹੈ। ਕਿੰਨੇ ਬੰਦਿਆਂ ਦਾ ਰੁਜ਼ਗਾਰ ਇਹਦੇ ਨਾਲ ਮਿੱਤਰੋ ਜੁੜਿਆ ਹੁੰਦਾ ਹੈ। ਤੇ ਤੁਹਾਨੂੰ ਮੈਂ ਨਾ 2-4 ਮਿੰਟਾਂ ਵਿੱਚ ਹੀ ਇੱਥੇ ਦਿਖਾ ਦਿੰਦਾ। ਆਹ ਦੇਖੋ, ਆਹ ਕਿੰਨੀਆਂ ਕਾਰਾਂ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਹੈ। ਤੇ ਉਹ ਗੱਲ ਹੈ, ਇਹ ਕੋਈ ਇੱਥੇ ਮੇਲਾ ਵੇਖਣ ਨਹੀਂ ਆਏ ਵੀ ਬਾਬਾ ਬੁੱਢਾ ਸਾਹਿਬ ਦਾ ਮੇਲਾ ਹੈ ਜਾਂ ਕੋਈ ਹੋਰ ਹੈ, ਹੈਂ। ਆਹ ਦੇਖੋ, ਉਹ ਕਹਿੰਦਾ ਦੀਵਾਨੀ ਵ ਫੌਜਦਾਰੀ ਅਦਾਲਤੇਂ। ਦੀਵਾਨੀ ਦਾਅਵਾ ਕੀ ਹੁੰਦਾ ਹੈ? ਸਿਆਣੇ ਬਜ਼ੁਰਗ ਨਾ ਗੱਲਾਂ ਕਰਦੇ ਆ ਪਿੰਡਾਂ 'ਚ ਬੈਠੇ, ਅਖੇ ਦੀਵਾਨੀ ਦਾਅਵਾ ਹੈ ਬਈ, ਪਹਿਲਾਂ ਕਰਤਾ ਅਗਲਿਆਂ ਨੇ ਲੋਅਰ ਕੋਰਟ 'ਚ, ਜਿਹੜੀ ਸਭ ਤੋਂ ਥੱਲੜੀ ਮਤਲਬ, ਫਿਰ ਉਹ ਜਾ ਵੜਿਆ ਜ਼ਿਲ੍ਹੇ 'ਚ, ਸੈਸ਼ਨ 'ਚ, ਉੱਥੇ ਜਾ ਕੇ ਮੁਕੱਦਮਾ ਤਕਰੀਬਨ ਦਮ ਜਿਹਾ ਤੋੜ ਦਿੰਦਾ ਹੈ। ਫਿਰ ਉਹ ਜਾ ਵੜਿਆ ਜੀ ਹਾਈ ਕੋਰਟ। ਹਾਈ ਕੋਰਟ 'ਚ ਧੱਕੇ ਧੁੱਕੇ ਖਾ ਕੇ, ਕਿੱਲਾ ਕੁ ਜ਼ਮੀਨ ਵੇਚ ਕੇ ਬੰਦਾ ਸੁਪਰੀਮ ਕੋਰਟ ਜਾ ਵੜਦਾ ਹੈ। ਸੁਪਰੀਮ ਕੋਰਟ 'ਚੋਂ ਫੇਰ ਮਿੱਤਰੋ ਇੱਥੇ ਆ ਜਾਂਦਾ ਹੈ। ਆਹ ਜਿਹੜੀ ਕੋਰਟ ਹੈ, ਮਤਲਬ ਕਿਸੇ ਵੀ ਉਹਦੀ, ਪੰਜਾਬ ਦੀ ਹੋਵੇ, ਹਰਿਆਣੇ ਦੀ ਹੋਵੇ, ਤਾਂ ਹਰਿਆਣੇ 'ਚ ਖੜ੍ਹੇ ਆਪਾਂ ਡੱਬਵਾਲੀ ਮੰਡੀ। ਬਸ ਆਹ ਮਿੱਤਰੋ ਗੱਲਾਂ ਬਾਤਾਂ ਹੈ। ਤੇ ਯਾਰੋ ਲੋਕ, ਗੱਲ ਕੀ ਹੈ, ਹਰਖ ਦਾ ਬੰਦਾ ਕਹਿੰਦੇ ਨਰਕ 'ਚ ਪੈ ਜਾਂਦਾ ਹੈ। ਤੇ ਉਹ ਗੱਲ ਹੈ, ਗੁੱਸੇ 'ਚ ਬੰਦਾ ਲੜਿਆ ਕਿਸੇ ਨਾਲ, ਫਿਰ ਮੁਕੱਦਮੇ ਸ਼ੁਰੂ ਹੋ ਗਏ ਤੇ ਫਿਰ ਕਾਲੇ ਕੋਟ ਵਾਲਿਆਂ ਦੇ ਬੰਦਾ ਵੱਸ 'ਚ ਪੈ ਗਿਆ ਤੇ ਫਿਰ ਇਹਨਾਂ ਕੋਰਟਾਂ 'ਚ ਆ ਕੇ ਬੰਦਾ ਗੇੜੇ ਕੱਢਣ ਲੱਗ ਜਾਂਦਾ। ਭਰਾਵੋ, ਇਹ ਗੱਲਾਂ ਬਾਤਾਂ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।